ਹੈਲੋ, ਦੀਦੀ ਦਾ ਫੋਨ ਆਉਣ ਡਿਆ।
ਸਤਿ ਸ਼੍ਰੀ ਅਕਾਲ ਭੈਣ। ਪਾਣੀ ਹੋ ਗਿਆ ਤੁਹਾਡੇ? ਓਹੋ ਹੋ, ਬੰਨ ਟੁੱਟ ਗਿਆ। ਆ ਦੋ ਭੈਣੇ, ਇਦਾਂ ਕਰ, ਨਿਆਣੇ ਨੂੰ ਭੇਜ ਦੇ ਇੱਧਰ, ਦੂਜੀ ਭੈਣ ਨੂੰ ਵੀ ਕਹਿ ਦੇ। ਆ ਠੀਕ ਆ ਭੈਣ, ਠੀਕ ਆ। ਆ ਗਏ ਮੇਰੇ ਪੁੱਤ।
ਮਾਮੂ, ਘਰੇ ਬਹੁਤ ਪਾਣੀ ਆ ਗਿਆ।
ਜ਼ਿਆਦਾ ਪਾਣੀ ਆ ਗਿਆ ਪੁੱਤ? ਚਲੋ ਆਜੋ, ਆਜੋ, ਇੱਥੇ ਅੰਦਰ ਆਜੋ, ਆਜੋ ਪੁੱਤ, ਮੀਂਹ ਆ ਗਿਆ, ਆਜੋ ਅੰਦਰ ਆਜੋ। ਆਜੋ ਪੁੱਤ, ਆਜੋ, ਆਜੋ। ਕਾਕਾ, ਫਿਰ ਕਿੰਨਾ ਕੁ ਨੁਕਸਾਨ ਨੁਕਸਾਨ ਹੋਇਆ ਵਾ?
ਨੁਕਸਾਨ ਤੇ ਮਾਮਾ ਜੀ ਬਹੁਤ ਹੋ ਗਿਆ ਵਾ।
ਹੂੰ।
ਇੱਕ ਮੋਟਰਸਾਈਕਲ ਜਿਹੜਾ ਡੈਡੀ ਨੇ ਕਿਸ਼ਤਾਂ ਤੇ ਲੈ ਕੇ ਦਿੱਤਾ ਸੀ, ਉਹ ਵੀ ਮੋਟਰਸਾਈਕਲ ਰੁੜੀ ਗਿਆ ਤੇ ਪਾਣੀ ਦਾ ਪਤਾ ਨਹੀਂ ਲੱਗਾ।
ਅੱਛਾ। ਪਾਣੀ ਦਾ ਪਤਾ ਨਹੀਂ ਲੱਗਾ ਕੀ ਲਿਆ ਆਇਆ?
ਰਾਤ ਅਸੀਂ ਸੁੱਤੇ ਆ ਤੇ ਜਦੋਂ ਰਾਤ ਹੀ ਕਿਤੇ ਕੋਈ ਬੰਨ ਟੁੱਟਿਆ ਤੇ ਸਾਰਾ ਪਾਣੀ ਘਰ ਦੇ ਅੰਦਰ ਆ ਗਿਆ।
ਹੂੰ।
ਇਹ ਮੱਝਾਂ ਵੀ ਰੁੜ ਗਈਆਂ।
ਅੱਛਾ ਪੁੱਤ, ਇੰਨਾ ਪਾਣੀ ਆ ਗਿਆ ਸੀ?
ਮਾਮੂ, ਸਾਡੀ ਸਾਰੀਆਂ ਚੀਜ਼ਾਂ ਡੁੱਬ ਗਈਆਂ ਵਾ।
ਵੇਖ ਲੈ ਕਿੰਨਾ ਨੁਕਸਾਨ ਹੋਇਆ ਇਹਨਾਂ ਦੇ। ਹੂੰ।
ਮਾਮੀ, ਭਲਾ ਨਾਜ ਕਿੱਥੇ ਆ?
ਨਾ, ਜਿੱਥੇ ਹੀ ਹੋਣੀ ਆ, ਅੰਦਰ ਹੀ, ਅੰਦਰ ਹੀ।
ਅੰਦਰ ਹੀ ਆ?
ਅੰਦਰ ਹੀ ਹੋਣੀ ਆ, ਜਾ ਜਾ। ਤੈਨੂੰ ਕੀ ਗੱਲ ਹੋਈ, ਤੂੰ ਕਾਹਤੋਂ ਮੂੰਹ ਗੁੱਸੇ ਵਾਲਾ ਬਣਾਇਆ ਦਾ?
ਇਹਨਾਂ ਨੂੰ ਕਿਹਨਾਂ ਸੱਦਿਆ ਇੱਥੇ?
ਯਾਰ, ਦੀਦੀ ਨੇ ਫੋਨ ਕੀਤਾ, ਉਧਰ ਤੈਨੂੰ ਪਤਾ ਕਿੰਨਾ ਪਾਣੀ ਪਾਣੀ ਹੋ ਗਿਆ, ਘਰਾਂ 'ਚ ਪਾਣੀ ਵੜ ਗਿਆ। ਨਿੱਕੇ ਜਿਹੇ ਉੱਥੇ ਕਿੱਥੇ ਰਹਿਣਗੇ ਘਰ ਆਪਣੇ?
ਕਿੰਨੇ ਦਿਨ ਲਈ ਆਇਆ ਹੁਣ ਇਹ?
ਤੇ ਕੀ ਗੱਲ ਕੀ ਹੋ ਗਈ? ਭੈਣ ਮੇਰੀ ਦੇ ਮੁੰਡੇ ਆ, ਉਹਨਾਂ ਦਾ ਘਰ ਨਹੀਂ ਹੈਗਾ?
ਤੇ ਮੈਂ ਇਕੱਲੀ ਇੱਥੇ ਫਾਹੇ ਲੱਗੀ ਰਵਾਂ ਹਨਾ?
ਜੇ ਤੈਨੂੰ ਲੋੜ ਪਏ ਕਿਤੇ ਜਾਣ ਦੀ।
ਮੈਨੂੰ ਨੀ ਲੋੜ ਪੈਂਦੀ ਕਿਸੇ ਦੀ ਵੀ।
ਚੱਲ ਜਾ, ਚਾਹ ਬਣਾ ਕੇ ਪਿਆ ਉਹਨਾਂ ਨੂੰ।
ਹਾਂਜੀ, ਰੋਣਾ ਥੋੜੀ ਆ, ਰੋਈਦਾ ਥੋੜੀ ਹੁੰਦਾ ਵਾ। ਹੈਂ? ਦੇਖ ਇੱਧਰ ਆ, ਦੇਖ ਆ ਦੇ।
ਲਿਆ ਦੇ ਕੁੜੀ ਨੂੰ।
ਹਾਂਜੀ।
ਮਾਮੀ, ਭੁੱਖ ਲੱਗੀ ਆ, ਰੋਟੀ ਬਣਾ ਦਿਓ।
ਆਹੋ, ਇਹੀ ਕਮਰ ਰਹਿ ਗਈ ਹੁਣ ਮੈਂ।
ਆ ਚੱਲ ਭੈਣ, ਫੇਰ ਮੈਂ ਕਰਦਾ ਗੱਲ ਬਾਅਦ ਚ। ਆਹੋ, ਧਿਆਨ ਰੱਖੋ।
ਕੀ ਮੇਰੀ ਜਾਨ ਨੂੰ ਜੱਪ ਆਇਆ ਵਾ?
ਕੀ ਗੱਲ ਹੋਈ?
ਕਦੀ ਉਹ ਕਹਿੰਦੇ ਮੈਨੂੰ ਰੋਟੀ ਦੇ ਦੇ, ਕਦੀ ਚਾਹ ਬਣਾ ਦੇ। ਇਹੀ ਕੰਮ ਨੂੰ ਰਹਿ ਗਈ ਮੈਂ।
ਤੇ ਉਹ ਰੋਟੀ ਰੋਟੀ ਖਵਾਉਣੀ ਨਹੀਂ ਆ, ਵਿਚਾਰੇ ਭੁੱਖੇ ਸਵੇਰ ਦੇ, ਕੀ ਗੱਲ?
ਤੋਂ ਨਹੀਂ ਬਣਦੀਆਂ ਰੋਟੀਆਂ ਰੋਟੀਆਂ।
ਇਹੋ ਜਿਹਾ ਮਾੜਾ ਟਾਈਮ ਆਇਆ ਵਾ, ਰੱਬ ਕਿਸੇ ਤੇ ਨਾ ਲਿਆਏ। ਉਹ ਵਿਚਾਰੀ ਨੇ ਉਹ ਤਾਂ ਭੇਜਤੇ ਨਿਆਣੇ ਇੱਧਰ ਵੀ, ਉਧਰ ਪਾਣੀ ਆ ਗਿਆ ਉਹਦੇ ਘਰ 'ਚ।
ਬਥੇਰੇ ਲੋਕ ਉਧਰ ਸੇਵਾ ਕਰਨ ਦੇ ਆ, ਬਥੇਰਾ ਰਾਸ਼ਨ ਪੁੱਜਣ ਦਿਆ ਉੱਥੇ।
ਤੇ ਰੋਟੀ ਨਹੀਂ ਪਕਾ ਸਕਦੀ ਤੂੰ ਇੱਕ?
ਰੁਕੋ ਇੱਕ ਮਿੰਟ। ਹੈਲੋ, ਹਾਂਜੀ ਮੰਮੀ, ਤੁਹਾਡੇ ਪਾਣੀ ਆ ਗਿਆ? ਘਰਾਂ 'ਚ ਵੜ ਚੱਲਾ ਪਾਣੀ? ਤੇ ਤੁਸੀਂ ਫੇਰ ਏਦਾਂ ਕਰੋ, ਜਲਦੀ ਜਲਦੀ ਇੱਧਰ ਆ ਜਾਓ ਮੇਰੇ ਘਰ। ਆਹੋ, ਜਲਦੀ ਆ ਜਾਓ, ਜਲਦੀ ਆ ਜਾਓ, ਸਮਾਨ ਦੀ ਨਾ ਟੈਨਸ਼ਨ ਲਿਓ ਕੋਈ ਵੀ। ਆਹੋ।
ਹੁਣ ਕੀ ਗੱਲ ਹੋਈ? ਕਿਹਨੂੰ ਕਹਿੰਦੇ ਸੀਗੇ ਆਉਣ ਨੂੰ?
ਮੰਮੀ ਹੁਣਾਂ ਨੂੰ।
ਅੱਛਾ, ਹੁਣ ਮੰਮੀ ਹੁਣੀ ਆ ਜਾਣ ਤੇ ਜਦੋਂ ਮੇਰੀ ਭੈਣ ਦੇ ਨਿਆਣੇ ਆਏ ਆ ਤੇ ਉਦੋਂ ਉਦੋਂ ਰੋਟੀਆਂ ਨਹੀਂ ਪੱਕਦੀਆਂ, ਹੁਣ ਪੱਕ ਜਾਣਗੀਆਂ ਰੋਟੀਆਂ? ਦੱਸ, ਜਦੋਂ ਮਾੜਾ ਟਾਈਮ ਆਉਂਦਾ ਨਾ, ਪੁੱਛ ਕੇ ਨਹੀਂ ਆਉਂਦਾ। ਇੱਧਰ ਵੀ ਪਤਾ ਨਹੀਂ ਕਦੋਂ ਪਾਣੀ ਆ ਜਾਣਾ ਵਾ। ਹੁਣ ਮੰਮੀ ਹੁਣਾਂ ਦੇ ਉੱਧਰ ਪਾਣੀ ਆਇਆ ਤੇ ਹੁਣ ਤੂੰ ਕਹਿੰਦੀ ਆ ਜਾਓ। ਸਾਨੂੰ ਹਰ ਇੱਕ ਦੀ ਹੈਲਪ ਕਰਨੀ ਚਾਹੀਦੀ ਹੈ। ਇਹ ਤੇ ਆਪਣੇ ਆ, ਤੂੰ ਆਪਣਿਆਂ ਨਾਲ ਇਦਾਂ ਕਰਨ ਡਈ ਆ। ਇਸ ਟਾਈਮ ਤਾਂ ਬੇਗਾਨਿਆਂ ਦਾ ਵੀ ਸਾਥ ਦੇਣਾ ਚਾਹੀਦਾ।
ਸੌਰੀ।
ਹੁਣ ਲੱਗਾ ਨਾ ਪਤਾ, ਜਦੋਂ ਆਪਣਿਆਂ ਤੇ ਆਉਂਦੀ ਹੈ ਨਾ, ਫੇਰ ਹੀ ਪਤਾ ਲੱਗਦਾ।
ਨਹੀਂ, ਤੁਸੀਂ ਸਹੀ ਕਹਿੰਦੇ ਹੋ ਕਿ ਇਸ ਟਾਈਮ ਸਾਨੂੰ ਬੇਗਾਨਿਆਂ ਦਾ ਵੀ ਸਾਥ ਦੇਣਾ ਚਾਹੀਦਾ, ਉਹ ਤੇ ਫਿਰ ਸਾਡੇ ਆਪਣੇ ਸੀਗੇ। ਮੈਨੂੰ ਮਾਫ ਕਰ ਦਿਓ, ਮੈਂ ਹੁਣੇ ਉਹਨਾਂ ਲਈ ਰੋਟੀ ਬਣਾਉਣੀ ਆ।